ਜ਼ਮੀਨਾਂ ਦੀ ਲੜਾਈ 'ਚ ਤੁਸੀਂ ਆਏ ਹੋ। ਜ਼ਮੀਨ ਤੇ ਕਿਸਾਨ ਮਾਂ ਪੁੱਤ ਦਾ ਰਿਸ਼ਤਾ ਹੈ, ਅਸੀਂ ਇਹ ਤੇ ਜੁੜੇ ਹੋਏ ਹਾਂ। ਕਿਸੇ ਵੀ ਗੱਲ ਤੇ ਸਮਝੌਤਾ ਕੀਤਾ ਜਾ ਸਕਦਾ ਹੈ। ਜੇ ਕਿਸੇ ਧਿਰ ਦੇ ਚੁੱਲ੍ਹੇ 'ਚ ਪਾਣੀ ਪੈਂਦਾ ਹੋਵੇ, ਚੁੱਲ੍ਹਾ ਠੰਡਾ ਹੁੰਦਾ ਹੋਵੇ, ਉਸ ਤੋਂ ਬਾਅਦ ਜ਼ਿੰਦਗੀ ਜਿਊਈਏ ਕਿ ਜਿਉਂਦੀਆਂ ਲੋਥਾਂ ਵਾਂਗੂ ਫਿਰੀਏ, ਇਸ ਗੱਲ ਦਾ ਸਵਾਲ ਆ ਜਾਂਦਾ। ਸਾਡੇ ਵਾਸਤੇ ਹੁਣ ਇਸ ਗੱਲ ਦਾ ਸਵਾਲ ਹੈ ਕਿ ਸਾਡੀ ਇੱਕ ਵਿਰਾਸਤ ਦੇ ਵਿੱਚ ਜਿਹੜੀ 'ਚ ਅਸੀਂ ਰਹਿ ਰਹੇ ਹਾਂ, ਅਸੀਂ ਹਰ ਗੱਲ ਬਰਦਾਸ਼ਤ ਕਰ ਸਕਦੇ ਹਾਂ, ਅਸੀਂ ਠੂਠਾ ਮੰਗ ਕੇ ਮੰਗਣਾ ਪਸੰਦ ਨਹੀਂ ਕਰਦੇ। ਅਸੀਂ ਆਪਣੇ ਬੂਹੇ ਤੋਂ ਕਿਸੇ ਭੁੱਖੇ ਨੂੰ ਖਾਲੀ ਨਹੀਂ ਜਾਣ ਦਿੰਦੇ। ਆਪਦੀ ਭੁੱਖ ਅਸੀਂ ਕਿਸੇ ਅੱਗੇ ਉਜਾਗਰ ਨਹੀਂ ਕਰਦੇ। ਸਾਡਾ ਇਹ ਸੁਭਾਅ ਹੈ, ਜੇ ਆਪਦੇ ਘਰੋਂ ਢਿੱਡੋਂ ਜੰਮੀ ਹੋਈ ਧੀ ਦੇ ਘਰੇ ਚਲੇ ਜਾਈਏ, ਜੇ ਇੱਕ ਵਾਰੀ ਮੂੰਹ ਚੋਂ ਇਹ ਗੱਲ ਨਿਕਲ ਜੇ, ਪੁੱਤ ਮੈਂ ਤਾਂ ਰੋਟੀ ਖਾ ਕੇ ਆਇਆ, ਜਿੰਨੀ ਮਰਜ਼ੀ ਭੁੱਖ ਹੋਵੇ, ਦੁਬਾਰਾ ਅਸੀਂ ਉਹਨੂੰ ਐ ਨਹੀਂ ਕਹਿੰਦੇ ਵੀ ਸਾਨੂੰ ਰੋਟੀ ਪਕਾ ਦੇ, ਮੈਂ ਤਾਂ ਐਵੇਂ ਝੂਠ ਮਾਰਤਾ। ਇਸ ਵਿਰਾਸਤ ਦੇ ਮਾਲਕ ਹਾਂ। ਸਾਡੀਆਂ ਜ਼ਮੀਨਾਂ 'ਚ ਸਾਡੀ ਰੋਟੀ ਹੈ। ਸਾਡੇ ਬੱਚੇ ਪੜ੍ਹਦੇ ਨੇ, ਡਿਗਰੀਆਂ ਕਰਕੇ ਆ ਜਾਂਦੇ ਨੇ, ਸਾਡੀ ਇੱਛਾ ਮੁਤਾਬਕ ਉਹ ਆਪਦੇ ਨੰਬਰ ਵੀ ਲੈਂਦੇ ਨੇ। ਜਦੋਂ ਨੌਕਰੀਆਂ ਨਹੀਂ ਮਿਲਦੀਆਂ, ਘਰੇ ਆ ਕੇ ਬਹਿ ਜਾਂਦੇ ਨੇ, ਤਾਂ ਪੁੱਤ ਆਪਦੀ ਮਾਂ ਕੋਲੇ ਬੋਲਦਾ ਹੈ, ਕੋਲੇ ਰੱਖ ਕੇ, ਮੰਮੀ ਮੈਂ ਹੁਣ ਫਿਰ ਕੀ ਕਰਾਂ? ਤਾਂ ਮਾਂ ਸਿਰਫ ਇਹੀ ਕਹਿ ਸਕਦੀ ਹੈ ਵੀ ਆਹ ਖੜਾ ਪੁੱਤ ਰੇਹੜਾ, ਜਾਂ ਪੱਠੇ ਵੱਢ ਲੈ, ਕੋਈ ਗੱਲ ਨਹੀਂ, ਨੌਕਰੀ ਮਿਲ ਜੂ। ਮਾਂ ਕੋਲੇ ਤੇ ਪਿਤਾ ਕੋਲੇ ਆਪਦੇ ਬੱਚੇ ਨੂੰ ਐ ਨਹੀਂ ਕਿਹਾ ਜਾਂਦਾ ਵੀ ਜੇ ਤੈਨੂੰ ਨੌਕਰੀ ਨਹੀਂ ਮਿਲਦੀ, ਘਰੋਂ ਨਿਕਲ ਜਾ। ਆਹੀ ਉਹਦੇ ਕੋਲੇ ਰਾਹ ਹੈ। ਜਦੋਂ ਖੇਤ ਜਾਂ ਖੇਤਾਂ ਨੂੰ ਵੀ ਤੇਰੇ ਭਾਪੇ ਨੇ ਹੁਣ ਤੱਕ ਸਾਂਭਿਆ, ਤੇ ਪੁੱਤ ਹੁਣ ਐ ਕਰ, ਜੇ ਜਿਹੜਾ ਰੁਜ਼ਗਾਰ ਨਹੀਂ ਮਿਲਦਾ, ਜੇ ਕੋਈ ਨੌਕਰੀ ਨਹੀਂ ਮਿਲਦੀ, ਤੂੰ ਪੱਠੇ ਲੈਣ ਚਲਾ ਜਾ, ਖੇਤ ਵਗ ਜਾ, ਤੇਰਾ ਟਾਈਮ ਪਾਸ ਹੋ ਜੂ। ਆਹ ਸਾਡਾ ਆਪਦਾ ਰੁਜ਼ਗਾਰ ਵੰਡ ਕੇ ਆਪਦੇ ਬੱਚੇ ਨੂੰ ਦੇਤਾ। ਜੇ 2.5 ਕਿੱਲੇ ਜ਼ਮੀਨ ਦੇ ਨੇ ਤਾਂ 1.25 ਕਿੱਲਾ ਜ਼ਮੀਨ ਦਾ ਬੱਚੇ ਨੂੰ ਦਿੱਤਾ ਵੀ ਤੂੰ ਇਹਦੇ ਵਿੱਚ ਢਿੱਡ ਪਾਲ ਲੈ, ਅਸੀਂ ਇਹਦੇ ਵਿੱਚ ਢਿੱਡ ਪਾਲ।
ਭਲਾ ਭਰਾਵੋ, ਜੇ ਇਹੀ ਨਾ ਰਿਹਾ ਫਿਰ ਕਿੱਧਰ ਜਾਵਾਂਗੇ? ਨਾ ਬੱਚਿਆਂ ਦੇ ਜਾਣ ਨੂੰ ਕਿਤੇ ਰਾਹ, ਨਾ ਮਾਪਿਆਂ ਦੇ ਜਾਣ ਨੂੰ ਕਿਤੇ ਰਾਹ। ਹੁਣ ਸਵਾਲ ਇਹ ਗੱਲ ਨਹੀਂ ਵੀ ਇਹ ਜੌਨ ਪਿੰਡ ਦੀ ਜ਼ਮੀਨ ਦਾ ਸਵਾਲ ਹੈ, ਇਹ ਨਾ ਅੱਜ ਦਾ ਹੈ, ਅੱਜ ਨਹੀਂ ਇਹ ਸ਼ੁਰੂ ਹੋਇਆ, ਇਹਦਾ ਸੈਂਕੜੇ ਵਰ੍ਹੇ ਸਦੀਆਂ ਤੋਂ ਇਹ ਲੜਾਈ ਤੁਰੀ ਆਉਂਦੀ ਹੈ। ਆਪਾਂ ਵੀ ਅੱਜ ਤੋਂ ਨਹੀਂ, ਆਪਣੇ ਵੀ ਦਰਜਨਾਂ ਬੰਦੇ ਇਸ ਲੜਾਈ 'ਚ ਲੱਗ ਗਏ। 2007 ਵਾਲਾ ਘੋਲ ਦੇਖ ਲਓ, ਜਿਹੜਾ 6 'ਚ ਆਪਾਂ ਬਰਨਾਲੇ ਫੜਿਆ ਸੀ, 11 ਵਾਲਾ ਦੇਖ ਲਓ, ਤੇ ਉਸ ਤੋਂ ਬਾਅਦ ਆਪਾਂ ਜਮੀ ਲੜਾਈ ਲੜਦੇ ਰਹੇ ਹਾਂ। ਜੇ ਭਾਰਤਮਾਲਾ ਪ੍ਰੋਜੈਕਟ ਵਾਲਾ ਦੇਖ ਲਓ, ਮਲੇਰਕੋਟਲੇ ਵਾਲਾ, ਦੁੱਲੇ ਵਾਲਾ ਦੇਖ ਲਓ, ਲੇਲੇ ਵਾਲਾ ਦੇਖ ਲਓ, ਆਹ ਵੀ ਹੈ, ਤੇ ਜੌਲੀਆਂ ਵਾਲਾ ਵੀ ਦੇਖ ਲਓ, ਜਹਾਂਗੀਰ ਵਾਲਾ ਵੀ ਦੇਖ ਲਓ। ਤੇ ਹੁਣ ਜਿਹੜੀ ਇਹ ਨਵਾਂ ਅਟੈਕ ਆ ਰਿਹਾ ਸਰਕਾਰ ਦਾ, ਆ ਇੱਥੇ ਕੋਈ ਦੱਸ ਕੇ ਗਿਆ ਸੀ ਸਾਥੀ ਭਵਾਨੀਗੜ੍ਹ ਦੇ ਵਿੱਚ, ਜਾਣੀ ਭਾਰਤਮਾਲਾ ਪ੍ਰੋਜੈਕਟ ਦੀ ਲਾਈਨ ਤਾਂ ਕੱਢੀ, ਉਹਦੇ ਨਾਲ ਲੱਗਦੀਆਂ ਜ਼ਮੀਨਾਂ ਦੇ ਚੈੱਕ ਹੀ ਉਹਨਾਂ ਦੇ ਨਾਂ ਤੇ ਜਮ੍ਹਾਂ ਕਰਾਤੇ ਵੀ ਮਾਲਕੀ ਬਦਲ ਜੂ, ਵੀ ਭਾਈ ਤੁਹਾਨੂੰ ਆਹ ਚੱਕੋ ਤੁਹਾਡੀ ਕੀਮਤ, ਪੈਸੇ ਤੁਹਾਡੇ ਬੈਂਕ 'ਚ ਪਏ ਨੇ, ਜ਼ਮੀਨ ਸਾਡੀ ਹੋ ਗਈ। ਜਾਣੀ ਟੋਟਲ ਨੀਤੀ ਦਾ ਮਤਲਬ ਹੈ, ਜਿਹੜੇ ਤਿੰਨ ਕਾਲੇ ਕਾਨੂੰਨਾਂ ਵਾਸਤੇ ਲੜੇ ਸੀ, ਉਹਦਾ ਮਨੋਰਥ ਵੀ ਇਹੀ ਸੀ, ਜਿਹੜਾ ਨਵਾਂ ਡਰਾਫਟ ਹੈ ਇਹਦਾ ਮਨੋਰਥ ਵੀ ਇਹੀ ਹੈ, ਜਿਹੜੀ ਅੱਜ ਚੱਕਬੰਦੀ ਹੋ ਰਹੀ ਹੈ 100 ਸਾਲ ਬਾਅਦ, ਇਹਦਾ ਮਨੋਰਥ ਵੀ ਇਹੀ ਹੈ। ਜਾਣੀ ਸਵਾਲ ਇਹ ਹੈ ਵੀ ਜਿਹੜੀ ਗੱਲ ਦਾ ਸਾਰੇ ਲੋਕ ਦੁੱਖ ਮੰਨਦੇ ਨੇ ਕਿ ਜੇ ਕਿਸਾਨਾਂ ਕੋਲੇ ਜ਼ਮੀਨਾਂ ਨਾ ਰਹੀਆਂ ਤੇ ਇਹ ਨਹੀਂ ਵੀ ਇਕੱਲਾ ਕਿਸਾਨ ਮਰੂਗਾ। ਜੇ ਹੁਣ ਸੋਚਦੇ ਨੇ ਸਾਡੇ ਆ ਕੁਝ ਸਾਥੀ ਜਿਨ੍ਹਾਂ ਨੇ ਹੁਣ ਇਹ ਕੇਸ ਪਾ ਕੇ ਹਾਈ ਕੋਰਟ ਦੇ ਵਿੱਚੋਂ ਹੁਕਮ ਕਰਿਆ ਕਿ ਜ਼ਮੀਨ ਦੀ ਮੁਰੱਬੇਬੰਦੀ ਹੋਣੀ ਚਾਹੀਦੀ ਹੈ, ਇਹ ਜ਼ਮੀਨ ਉਹਨਾਂ ਕੋਲੇ ਵੀ ਨਹੀਂ ਰਹਿਣੀ ਜਿਹੜੇ ਹਜ਼ਾਰ ਹਜ਼ਾਰ 900-900 ਏਕੜ ਦੇ ਮਾਲਕ ਨੇ, ਜ਼ਮੀਨ ਉਹਨਾਂ ਦੀ ਵੀ ਨਹੀਂ ਜਿਨ੍ਹਾਂ ਨੂੰ ਆਇਆ ਵੀ ਸਾਡੀ ਜ਼ਮੀਨ ਨੂੰ ਕੌਣ ਖੋਹਦਾ। ਅੱਜ ਤੋਂ ਮੇਰੇ ਖਿਆਲ 20 ਸਾਲ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਅਸੀਂ ਗੱਲ ਕਰਦੇ ਹੁੰਦੇ ਭਾਈ ਜ਼ਮੀਨਾਂ ਜਾਣਗੀਆਂ, ਤਾਂ ਉਦੋਂ ਵੱਡੀਆਂ ਜ਼ਮੀਨਾਂ ਵਾਲੇ ਕਹਿੰਦੇ ਹੁੰਦੇ ਵੀ 2-2, 4-4 ਕਿੱਲਿਆਂ ਵਾਲੇ ਨੇ, ਛੋਟੇ ਛੋਟੇ ਕਿਸਾਨ ਨੇ, ਇਹਨਾਂ ਨੂੰ ਖਤਰਾ, ਸਾਡੀਆਂ ਜ਼ਮੀਨਾਂ ਨੂੰ ਕਾਹਦਾ ਖਤਰਾ ਬਾਈ?
ਹੁਣ ਭਾਈ ਅਸੀਂ ਤਾਂ 1.5-1.5 ਕਿੱਲੇ ਵਾਲੇ, 2-2 ਕਿੱਲੇ ਵਾਲੇ ਆ। ਅੱਜ ਤਾਂ ਅੱਜ ਵੀ ਨੰਗ ਆਂ, ਕੱਲ੍ਹ ਵੀ ਨੰਗ ਹੋਵਾਂਗੇ। ਸਾਡੀਆਂ ਤਾਂ ਜਾਣਗੀਆਂ, ਬਾਡਾ ਫੁੱਟ ਨਹੀਂ ਜਾਊਗਾ ਵੀ। ਇਸ ਕਰਕੇ ਤੁਸੀਂ ਐ ਸਮਝਦੇ ਹੋ ਵੱਡੀਆਂ ਜ਼ਮੀਨਾਂ ਵਾਲੇ ਬਚ ਜਾਣਗੇ ਬਈ। ਆਹ 30-30, 40-40 ਕਿੱਲਿਆਂ ਵਾਲੇ ਕਿਸੇ ਨੇ ਨਹੀਂ ਪੁੱਛਣੇ। ਆਹ ਤੁਹਾਡੇ ਸਾਹਮਣੇ ਇੱਥੇ ਰੂਪ ਹੋਰੀਂ ਬੈਠੇ ਨੇ, ਇਹ ਰਗੜੇ ਹੋਏ ਨੇ ਪਹਿਲਾਂ, ਐਵੇਂ ਨਹੀਂ ਸਾਡੇ ਨਾਲ ਆਏ। ਜਦੋਂ ਇਹਨਾਂ ਤੇ ਅਟੈਕ ਹੋਇਆ, ਕਿਸੇ ਨੇ ਨਹੀਂ ਦੇਖਿਆ ਵੀ ਇਹ ਗੁਰਦੁਆਰੇ ਦੀ ਜ਼ਮੀਨ ਹੈ, ਮੰਦਿਰ ਦੀ ਜ਼ਮੀਨ ਹੈ, ਡੇਰੇ ਦੀ ਜ਼ਮੀਨ ਹੈ, ਕਿਸੇ ਵੱਡੇ ਵੱਡੇ ਜ਼ਿਮੀਂਦਾਰ ਦੀ ਜ਼ਮੀਨ ਹੈ। ਇਹ ਜਦੋਂ ਅਟੈਕ ਤੇ ਆਉਂਦੇ ਨੇ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਇੱਕ ਖਾਸੇ ਸਾਲ ਪਹਿਲਾਂ, 2000 ਸ਼ਾਇਦ 7-8 ਦੇ ਵਿੱਚ ਹੀ ਹੈ, ਇੱਕ ਪਠਾਨਕੋਟ ਤੋਂ ਜੈਪੁਰ ਨੂੰ ਸੜਕ ਨਿਕਲਣੀ ਸੀ, ਜਿਹੜੀ ਦਰਾਜ ਦੇ ਵਿੱਚ ਦੀ, ਜੇਠੂਕਿਆਂ ਦੇ ਵਿੱਚ ਦੀ ਐਂ ਜਾਣੀ ਸੀ, ਮੌੜਾਂ ਵਿੱਚ ਦੀ, ਇੱਧਰ ਬਰਨਾਲੇ ਕੋਲੇ ਇੱਕ ਮੌੜ ਆ, ਉੱਥੋਂ ਦੀ ਜਾਣੀ ਸੀ। ਯਾਨੀ ਉਹਦੇ ਸਰਵੇ ਸੁਰਵੇ ਹੋ ਗਏ ਸੀ, ਕੰਮ ਮੁਕੰਮਲ ਹੋ ਗਿਆ ਸੀ। ਸਾਨੂੰ ਮਤਲਬ ਬਾਦਲ ਸਾਹਿਬ ਨੇ ਵੀ ਮੀਟਿੰਗ 'ਚ ਕਿਹਾ ਕਿ ਪ੍ਰਧਾਨ ਜੀ, ਹੋਰ ਤਾਂ ਸਭ ਠੀਕ ਹੈ, ਆਹ ਛੰਨਾਂ ਵਾਲੀ ਗੱਲ ਤਾਂ ਮੈਂ ਮੰਨ ਲੈਣਾ, ਪਰ ਜਿਹੜੀ ਆਹ ਨਿਕਲ ਰਹੀ ਹੈ ਸੜਕ ਭਾਰਤਮਾਲਾ ਪ੍ਰੋਜੈਕਟ, ਤੁਸੀਂ ਇਹ ਨਾ ਰੋਕੋ, ਇਹਦੇ ਨਾਲ ਆਪਾਂ ਨੂੰ ਬਹੁਤ ਫਾਇਦਾ ਹੋਊ। ਅਸੀਂ ਕਿਹਾ ਵੀ ਇਹ ਤਾਂ ਨਹੀਂ ਵੀ ਜਾਣ ਦਿੰਦੇ ਅਸੀਂ, ਇਹ ਤਾਂ ਸਾਡੀਆਂ ਜ਼ਮੀਨਾਂ ਮਾਰੂ। ਯਾਨੀ ਇੱਕ ਅਕਾਲੀ ਦਲ ਦਾ ਰਾਜ ਸੀ ਉਦੋਂ, ਅਕਾਲੀ ਦਲ ਦਾ, ਜਦੋਂ ਪਠਾਨਕੋਟ ਤੋਂ ਜੈਪੁਰ ਨੂੰ ਸੜਕ ਦਾ ਸਰਵੇ ਹੋ ਰਿਹਾ ਸੀ, ਜਿਹਦੇ ਕੋਲ ਲਗਭਗ ਜੈਲਦਾਰ ਹੈ ਸ਼ਾਇਦ ਉਹ, ਕਿ ਦਫੇਦਾਰ ਸੀ, ਪਤਾ ਨਹੀਂ ਜੈਲਦਾਰ ਸੀ, ਪਤਾ ਨਹੀਂ ਕੋਈ ਹੋਰ ਹੈ, ਵੱਡਾ ਅਕਾਲੀਆਂ ਦਾ ਲੀਡਰ ਸੀ। ਉਹ ਫੋਨ ਕਰਦਾ, ਕਹਿੰਦਾ, "ਪ੍ਰਧਾਨ ਜੀ, ਸਾਡੀ ਜ਼ਮੀਨ ਦੇ ਵਿਚਾਲ ਦੀ ਜਾ ਰਹੀ ਹੈ ਸੜਕ।" ਮੈਂ ਆਪਦਾ ਜਥੇਦਾਰ ਹਾਂ ਅਕਾਲੀ ਪਾਰਟੀ ਦਾ। ਮੈਂ ਕਿਹਾ, "ਭਰਾਵਾ, ਤੁਹਾਡੀ ਤਾਂ ਸਰਕਾਰ ਆ, ਉਹਨੂੰ ਕਹਿ ਵੀ ਨਾ ਕੱਢਣ।" ਕਹਿੰਦਾ, "ਉਹ ਨਹੀਂ ਹਟਦੇ, ਜੇ ਬਚਾਓਗੇ ਤੁਸੀਂ ਬਚਾਓਗੇ।" ਆਪਾਂ ਨੇ ਉਹਦਾ ਸਰਵੇ ਰੋਕਤਾ ਤੇ ਉਹ ਮੈਨੂੰ ਨਹੀਂ ਲੱਗਦਾ ਵੀ ਕਿਹੜੇ ਕਾਗਜ਼ਾਂ 'ਚ, ਕਿਹੜੇ ਕਾਗਜ਼ ਕਿਹੜੀ ਦਰਾਜ਼ ਸਿੱਟਦੇ, ਮੁੜ ਕੇ ਉਹ ਸੜਕ ਨਹੀਂ ਨਿਕਲੀ। ਰੌਲਾ ਇਹ ਹੈ ਭਰਾਵੋ, ਹਮਲਾ ਵੱਡਾ ਹੈ, ਜਿੱਡਾ ਹਮਲਾ ਹੈ, ਤਾਕਤ ਸਾਡੀ ਥੋੜ੍ਹੀ ਹੈ। ਹੁਣ ਜਦੋਂ ਥੋੜ੍ਹੀ ਤਾਕਤ ਹੈ, ਜੇ ਘੱਟ ਪੂੰਜੀ ਨਾਲ ਕੋਈ ਪਰਿਵਾਰ ਆਪਦੇ ਪਰਿਵਾਰ ਦਾ ਗੁਜ਼ਾਰਾ ਵਧੀਆ ਕਰ ਰਿਹਾ ਹੈ, ਤਾਂ ਇਹਦਾ ਮਤਲਬ ਉਹ ਸਿਆਣਾ ਹੈ। ਹੁਣ ਆਪਣੀ ਸਿਆਣਪ ਇਹ ਹੈ ਕਿ ਆਪਣੇ ਕੋਲੇ ਤਾਕਤ ਥੋੜ੍ਹੀ ਹੈ, ਸਰਕਾਰ ਦੀ ਤਾਕਤ ਵੱਡੀ ਹੈ, ਲੜਾਈ ਛੱਡ ਨਹੀਂ ਸਕਦੇ। ਇਹ ਪਤਾ ਵੀ ਅਸੀਂ ਮਾੜੇ ਆਂ, ਉਹ ਤਕੜੇ ਨੇ, ਫਿਰ ਕਿਵੇਂ ਕਰੀਏ? ਫਿਰ ਸਾਨੂੰ ਫੈਸਲਾ ਕਰਨਾ ਪਊਗਾ ਕਿ ਮਰਦੇ ਦਮ ਤੱਕ ਉਹਨਾਂ ਨਾਲ ਭਿੜਾਂ।
ਤਾਂ ਹੀ ਅਸੀਂ ਕਹਿੰਦੇ ਹੁੰਦੇ ਹਾਂ, ਭੇੜ ਦੇ ਦੋ ਅਰਥ। ਇੱਕ ਜਦੋਂ ਭੇੜ ਹੁੰਦਾ, ਉਦੋਂ ਜਾਨ ਬਚਾ ਕੇ ਭੱਜਣ ਦੀ ਗੱਲ ਹੁੰਦੀ ਹੈ, ਜਿਹੜੀ ਸਭ ਤੋਂ ਖਤਰਨਾਕ। ਇੱਕ ਜਦੋਂ ਭੇੜ ਹੁੰਦਾ, ਉਹਨਾਂ ਨਾਲ ਭਿੜਦੇ ਭਿੜਦੇ ਡਿੱਗ ਪਈਏ, ਜਿੰਨੇ ਮਰਜ਼ੀ ਉੱਤੋਂ ਦੀ ਲੰਘ ਜਾਣ, ਫੇਰ ਆਪਾਂ ਨੂੰ ਕੋਈ ਪਰਵਾਹ ਨਹੀਂ। ਜੇ ਆਹ ਤੁਹਾਡੇ 'ਚ ਜਜ਼ਬਾ ਆ ਗਿਆ ਨਾ ਮਿੱਤਰੋ, ਦੁਨੀਆ ਦੀ ਕੋਈ ਤਾਕਤ ਨਹੀਂ ਹਟਾ ਸਕਦੀ ਆਪਾਂ। ਅੱਜ ਕੁੱਟ ਦੇਣ, ਫੇਰ ਆਵਾਂਗੇ, ਫੇਰ ਕੁੱਟ ਦੇਣ, ਫੇਰ ਆਵਾਂਗੇ, ਫੇਰ ਕੁੱਟ ਦੇਣ, ਫੇਰ ਆਵਾਂਗੇ। ਜਿੱਦੇ ਮਾਰ ਕੇ ਖਤਮ ਕਰ ਦੋਗੇ, ਫੇਰ ਅਸੀਂ ਆਉਣਾ ਬੰਦ ਹੋਵਾਂਗੇ। ਜੇ ਆਹ ਜਜ਼ਬਾ ਤੁਹਾਡੇ ਦਿਮਾਗ 'ਚ ਆ ਗਿਆ ਨਾ ਬਾਈ, ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਤੁਹਾਡੇ ਸਾਹਮਣੇ ਖੜੀ ਹੋ ਜਾਏ। ਦੋ ਮਨੁੱਖਾਂ ਦੀ ਲੜਾਈ ਦੇ ਵਿੱਚ ਵੀ, ਜੇ ਸਿੰਗਲ ਮਨੁੱਖਾਂ ਦੀ ਲੜਾਈ 'ਚ ਵੀ ਲੜਨਾ ਹੋਵੇ, ਮੂਹਰਲਾ ਤੇ ਉਹਦੇ ਮੂਹਰਲਾ ਕਿੰਨਾ ਕਮਜ਼ੋਰ ਹੈ, ਇਰਾਦਾ ਕਿਹਦਾ ਦ੍ਰਿੜ ਹੈ, ਜਿੱਤੂਗਾ ਉਹ। ਜੇ ਇੱਕ ਪਰਿਵਾਰ ਦੇ ਵਿੱਚ, ਮੇਰੇ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ, ਇੱਕ ਪਰਿਵਾਰ ਬਹੁਤ ਧੱਕੜ ਸੀ, ਉਹਨਾਂ ਦੇ ਪੰਜ ਛੇ ਭਰਾ ਸੀ, ਉਹ ਗੰਡਾਸੇ ਗੰਡੂਸੇ ਵਾਹਵਾ ਰੱਖਦੇ ਹੁੰਦੇ, ਜ਼ਮੀਨ ਜਮਾਨ ਉਹਨਾਂ ਕੋਲ ਬਹੁਤ ਤਕੜੀ ਸੀ। ਉਹ ਜਿਹਦੀ ਮਰਜ਼ੀ ਪੈਲੀ ਦੱਬ ਲੈਂਦੇ, ਕੋਈ ਬੋਲਦਾ ਨਹੀਂ ਸੀ ਉਹਨਾਂ ਮੂਹਰੇ। ਇੱਕ ਛੋਟਾ ਜਿਹਾ ਮੁੰਡਾ ਸੀ, ਉਹਦੇ ਪਿਓ ਤੋਂ ਉਹਦੀ ਪੈਲੀ ਦੱਬ ਲਈ। ਜਦੋਂ 10 ਕੁ ਸਾਲਾਂ ਦਾ ਸੀ ਉਹ, ਜਦੋਂ 15 ਕੁ ਸਾਲਾਂ ਦਾ ਹੋਇਆ, ਜਿਹੜਾ ਉਹਨਾਂ ਦਾ ਰਾਹ ਸੀ ਖੇਤ ਨੂੰ ਜਾਂਦਾ ਬਾਈ, ਉਹ ਗੰਡਾਸੀ ਦੇ ਉਹ ਪੱਥਰ ਘਸਾਈ ਜਾਇਆ ਕਰੇ, ਨਾ ਗਾਲ ਨਾ ਧੁੱਪੜ, ਨਾ ਉਹਨਾਂ ਨੂੰ ਐਂ ਕਿਹਾ ਵੀ ਮੈਂ ਤੁਹਾਨੂੰ ਮਾਰੂ, ਨਾ ਉਹਨਾਂ ਨੂੰ ਬੁਰਾ ਨਾ ਭਲਾ। ਗੰਡਾਸਾ ਚੱਕਿਆ ਕਰੇ, ਪੱਥਰ ਰਗੜੀ ਜਾਇਆ ਕਰੇ, ਜਾਂ ਦੇਖ ਲਿਆ ਕਰੇ ਉਹਨਾਂ ਕੋਲ। ਉਹਨਾਂ ਨੇ ਪੁੱਛ ਲਿਆ, "ਉਹ ਤੂੰ ਰੋਜ਼ ਬੈਠਾ ਹੁੰਦਾ ਇੱਥੇ ਗੰਡਾਸੇ ਤੇ ਪੱਥਰ ਰਗੜੀ ਜਾਂਦੇ ਆ?" ਕਹਿੰਦਾ, "ਜਦੋਂ ਪੂਰਾ ਤਿੱਖਾ ਹੋ ਗਿਆ, ਉਦੋਂ ਦੱਸੂ ਵੀ ਤੁਹਾਡੇ ਤੋਂ ਪਹਿਲਾਂ ਕਿਹੜੇ ਨੂੰ ਵੱਢਣਾ।" ਇਰਾਦੇ ਮੂਹਰੇ ਬਈ ਸਮਝੌਤਾ ਕਰ ਗਏ ਬੰਦੇ। ਤੁਹਾਡਾ ਇਰਾਦਾ ਹੋਣਾ ਚਾਹੀਦਾ, ਸਵਾਲ ਹੀ ਨਹੀਂ ਪੈਦਾ ਵੀ ਤੁਸੀਂ ਹਾਰ ਜਾਓ। ਉੱਤੋਂ ਦੀ ਲੰਘ ਜਾਣਾ, ਦਰੜ ਦੇਣਾ, ਤੁਹਾਨੂੰ ਦੁਨੀਆ ਨੇ ਦੇਖਣਾ ਬਈ, ਦੁਨੀਆ ਨੇ ਤੁਹਾਨੂੰ ਐਂ ਦੇਖਣਾ ਵੀ ਇਹ ਪੱਥਰ ਖਾ ਕੇ ਲੜਨ ਵਾਲੇ ਨੇ, ਦਰਖਤ ਦੇ ਪੱਥੇ ਖਾ ਕੇ ਲੜਨ ਵਾਲੇ ਨੇ, ਇਹ ਭੁੱਖ ਨਾਲ ਮਰਦੇ ਵੀ ਲੜਨਗੇ, ਇਹ ਲੜ ਕੇ ਮਰਨ ਵਾਲੇ ਨੇ। ਜ਼ਿੰਦਗੀ ਜਿਉਣ ਦਾ ਕੋਈ ਮਨੋਰਥ ਹੁੰਦਾ ਬਈ।
ਜ਼ਿੰਦਗੀ ਜੀ ਕੇ ਤਾਂ ਦੇਖੋ, ਜ਼ਿੰਦਗੀ ਦਾ ਅਰਥ ਹੋਣਾ ਚਾਹੀਦਾ ਕੋਈ। ਬੁਜ਼ਦਿਲ ਵਾਲੀ ਕੋਈ ਜ਼ਿੰਦਗੀ ਜ਼ਿੰਦਗੀ ਨਹੀਂ। ਐਵੇਂ ਨਹੀਂ ਕਹਿੰਦੇ ਆਪਾਂ ਕੰਧਾਂ 'ਚ ਟੱਕਰਾਂ ਮਾਰੋ ਜਾਂ ਕਿਤੇ ਮਰ ਜਾਓ। ਸਾਰੇ ਤੁਸੀਂ ਬੱਚਿਆਂ ਵਾਲੇ ਹੋ, ਪਰ ਜੇ ਤੁਹਾਡੇ ਬੱਚੇ ਨੇ ਬਈ, ਜਿਹੜੇ ਸਾਨੂੰ ਮਾਰਨ ਆ ਰਹੇ ਨੇ, ਉਹਨਾਂ ਦੇ ਨਹੀਂ ਬੱਚੇ? ਉਹਨਾਂ ਦੇ ਨਹੀਂ ਖੂਨ ਵਗਦਾ? ਉਹ ਪੱਥਰ ਦੀਆਂ ਹੱਡੀਆਂ ਨੇ, ਪੱਥਰ ਦੀਆਂ ਨਾਲੀਆਂ ਨੇ ਉਹਨਾਂ ਦੇ। ਇਸ ਕਰਕੇ ਜੇ ਅਸੀਂ ਨਹੀਂ ਕਹਿੰਦੇ, ਨੈਤਿਕਤਾ ਤਾਂ ਸਾਡੇ ਧਿਆਨ 'ਚ ਹੈ ਬਈ, ਮਾੜਾ ਸ਼ਬਦ ਨਹੀਂ ਬੋਲਦੇ, ਗਾਲ ਨਹੀਂ ਕੱਢਦੇ ਸਾਨੂੰ। ਮੇਜ਼ ਤੇ ਬਹਿ ਜਾਓ, ਜੇ ਸਾਡੀ ਨਜਾਇਜ਼ ਆ, ਅਸੀਂ ਪਿੱਛੇ ਹਟ ਜਾਵਾਂਗੇ। ਜੇ ਸਾਡੀ ਜਾਇਜ਼ ਹੈ ਤਾਂ ਅਸੀਂ ਕਿਉਂ ਨਹੀਂ ਸੁਣਦੇ? ਕਿਹੜੀ ਹੈ ਦੁਨੀਆ ਦੀ ਅਦਾਲਤ ਜਿਹੜੀ 1907 ਦੇ ਕਬਜ਼ੇ ਨੂੰ ਤੋੜ ਕੇ ਕਹਿ ਦੇ ਵੀ ਹਾਂ, ਇਹਨੂੰ ਦੜ ਕੇ ਲੱਭ ਜਾਓ ਬਈ? ਅਜੇ ਕੱਲ੍ਹ ਸਾਥੀ ਇੱਕ ਬੁਲਾਇਆ ਸੀ ਪਿੰਡ ਵਾਲਾ, ਜਿਹੜਾ ਕਾਗਜ਼ ਪੱਤਰਾਂ ਬਾਰੇ ਜਾਣਕਾਰੀ ਰੱਖਦਾ ਸੀ। 1907 ਦੀਆਂ ਗਰਦੌਰੀਆਂ ਨੇ, 1907 ਦੇ ਕਬਜ਼ੇ ਨੇ ਮਾਲਕ ਦੇ, 117 ਸਾਲ ਪਹਿਲਾਂ ਜ਼ਮੀਨ ਤੇ ਕਬਜ਼ੇ ਦਾ। 117 ਸਾਲ ਦੇ ਕਬਜ਼ੇ ਨੂੰ ਤੁਸੀਂ ਮੌਜ ਨਾਲ ਹੀ, ਇੱਕ ਇੱਥੋਂ ਡੀਐਸਪੀ ਹੈ ਫੂਲ ਦਾ, ਮੈਂ ਤਾਂ ਨਹੀਂ ਜਾਣਦਾ ਸੀ ਇਹਨੂੰ ਕਦੇ, ਮੈਂ ਤਾਂ ਪਹਿਲੀ ਵਾਰੀ ਦੇਖਿਆ। ਜਿਹੜੀ ਚੱਲ ਹੋਊਗਾ ਡਿਊਟੀ ਤੇ, ਕਰੇ ਡਿਊਟੀ। ਜਿਹਨੇ ਇੱਕ ਜਵਾਕ ਦੀ, ਮੈਨੂੰ ਪਤਾ ਲੱਗਿਆ ਵੀ ਇਹਦਾ ਜਵਾਕ ਦੀ ਬਾਂਹ ਹੀ ਤੋੜਤੀ ਡਾਂਗ ਮਾਰ ਕੇ। 12 ਬੰਦਿਆਂ ਨੂੰ ਘੇਰ ਕੇ ਕੁੱਟਿਆ। ਉਹ ਭਾਈ, ਦੁਸ਼ਮਣੀ ਤਾਂ ਤੇਰੇ ਨਾਲ ਹੈ ਨਹੀਂ, ਪਰ ਤੇਰੀ ਕਾਰਗੁਜ਼ਾਰੀ ਤੇ ਟਿੱਪਣੀ ਤਾਂ ਕਰਨੀ ਪਊ ਨਾ। ਠੀਕ ਹੈ, ਤੂੰ ਨੌਕਰੀ ਕਰ, ਹੁਕਮ ਜਾ, ਹੋਰ ਵੀ ਤਾਂ ਕਮਾਉਂਦੇ ਨੇ। ਅਸੀਂ ਦੇਖੇ ਨੇ ਬਹੁਤ ਵਾਰ ਲਾਠੀ ਚਾਰਜ, ਜਿਹੜੀ ਦੁੰਨੇ ਵਾਲੇ ਲਾਠੀ ਚਾਰਜ ਹੋਇਆ, ਤੁਹਾਡੇ ਯਾਦ ਹੋਣਾ ਭਾਈ, ਤੁਹਾਡੇ ਬਹੁਤ ਸਾਰੇ ਬੰਦੇ ਤੁਹਾਡੇ ਚ ਵਿੱਚੋਂ ਹੋਣਗੇ। ਇੱਕ ਬੰਦਾ ਡਾਂਗ ਮਾਰਨ ਲੱਗਿਆ ਕਿਸੇ ਬਜ਼ੁਰਗ ਦੇ, ਇੱਕ ਸਿਪਾਹੀ ਨੇ ਰੋਕਿਆ। ਜਦੋਂ ਇੱਕ ਭੈਣ ਆ, ਸਾਡੀ ਭੈਣ ਤੇ ਡਾਂਗ ਮਾਰਨ ਲੱਗਿਆ, ਤਾਂ ਦੂਜਾ ਦੂਜੇ ਨੂੰ ਕਹਿੰਦਾ, "ਉਹ ਕੰਜਰਾ, ਕੀ ਕਰਦਾ ਤੂੰ? ਸਾਡੇ ਹੀ ਪੁੱਤ ਨੇ ਨਾ ਉਧਰ।" ਤੁਹਾਡਾ ਅਖਲਾਕੀ ਤੌਰ ਤੇ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਇਹ ਮਾਨਸਿਕ ਕੰਟਰੋਲ ਦੀ ਲੜਾਈ ਹੈ। ਜੇ ਸਾਡੀ ਮਾਨਸਿਕਤਾ ਤਕੜੀ ਹੈ ਨਾ ਬਈ, ਆਪਾਂ ਕੱਲੀ ਇਹ ਪਿੰਡ ਦੀ ਨਹੀਂ, ਪੂਰੇ ਪੰਜਾਬ ਦੀ ਜ਼ਮੀਨ ਵਾਸਤੇ ਸੋਚਣ ਵਾਸਤੇ ਮਜਬੂਰ ਕਰ ਦਾਂਗੇ। ਹੁਣ ਜਦੋਂ ਛੰਨਾ ਦੀ ਲੜਾਈ ਲੜੀ ਆਪਾਂ 2006 ਚ, ਘੋਲ ਤਾਂ ਹਾਰਿਆ ਗਿਆ ਸੀ ਛੰਨਾ ਵਾਲਾ, ਜ਼ਮੀਨ ਤੇ ਕਬਜ਼ਾ ਹੋ ਗਿਆ ਸੀ, ਅੱਧਿਆਂ ਨੇ ਚੈੱਕ ਚੱਕ ਲਏ ਸੀ, ਲੜਾਈ ਫੇਰ ਵੀ ਲੜੀ। ਉਦੋਂ sangrur ਦੇ ਵਿੱਚ ਚੱਲਦਾ ਸੀ ਘੋਲ, ਨੰਦੀਗ੍ਰਾਮ ਚੱਲਦਾ ਸੀ ਘੋਲ ਤੇ ਇੱਕ ਛੰਨਾ ਚੱਲਦਾ ਸੀ ਘੋਲ।
ਦਬੁਰਜੀ ਜਹਾਂਗੀਰ ਦੇ ਵਿੱਚ 1200 ਏਕੜ ਦਾ, ਹਵਾਰਾ ਹਵਾਈ ਅੱਡੇ ਵਾਲੀ ਜ਼ਮੀਨ ਦਾ, ਨਾਭੇ ਦੇ ਵਿੱਚ ਇੱਕ ਜ਼ਮੀਨ ਦਾ, ਜਾਣੀ ਜਗ੍ਹਾ ਜਗ੍ਹਾ ਤੇ ਜ਼ਮੀਨ ਅਕਵਾਇਰ ਦੀਆਂ ਗੱਲਾਂ ਹੋ ਰਹੀਆਂ ਸੀ ਤੇ ਛੰਨਾ ਵਾਲੇ ਘੋਲ ਤੋਂ ਖੜ ਕੇ ਜਾਣੀ ਜਿੱਤ ਕੇ ਤਾਂ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਪਿਆ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਨਹੀਂ ਕੀਤੀਆਂ ਜਾਣਗੀਆਂ। ਭਾਵੇਂ ਬੋਲ ਕੇ ਚੱਟ ਗਏ ਉਹ 2011 ਚ, ਉਹਨਾਂ ਨੇ ਵੀ ਕੀਤੀ ਤੇ ਮੁੜਵਾਈ ਆਪਾਂ ਨੇ ਵਾਪਸ। ਜਾਣੀ ਪਾਲਿਸੀ ਬਣੇ 2013 ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਨੂੰ ਇਹ ਕਾਨੂੰਨ ਬਣਾਉਣਾ ਪੈ ਗਿਆ ਕਿ 80% ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨਾਂ ਦੇ ਵਿੱਚ ਨਹੀਂ ਵੜਿਆ ਜਾਊਗਾ। ਇਸ ਕਰਕੇ ਸੰਘਰਸ਼ਾਂ ਨਾਲ ਇਤਿਹਾਸ ਬਣਦੇ ਨੇ, ਇਹਨਾਂ ਨਾਲ ਸੰਘਰਸ਼ਾਂ ਨਾਲ ਹੀ ਰਾਹ ਬਣਦੇ ਨੇ। ਜੇ ਇਹ ਰਾਹ ਬਣਾਉਣਾ ਕੰਮ ਵੱਡਾ ਹੈ, ਇਹਦੀ ਤਿਆਰੀ ਕਰਨੀ ਪੈਣੀ। ਜਿਹੜੀ ਤਿਆਰੀ ਨਾਲ ਆਪਾਂ ਹੁਣ ਬੈਠੇ ਇੱਥੇ, ਇਹ ਤਿਆਰੀ ਦੇ ਵਿੱਚ ਮੈਂ ਤੁਹਾਨੂੰ ਇੱਕ ਸਲਾਹ ਦੇਵਾਂਗਾ। ਆਪਾਂ ਲੜਾਈ ਇਕੱਲੇ ਜੌਂਦ ਪਿੰਡ ਦੀ ਤਾਂ ਨਹੀਂ ਬਾਈ ਲੜ ਰਹੇ, ਆਪਣੀਆਂ ਜ਼ਮੀਨਾਂ ਬਚਾਉਣ ਦੀ ਵੀ ਤਾਂ ਲੜ ਰਹੇ ਹਾਂ। ਫਿਰ ਇਕੱਲੇ ਜੌਂਦ ਪਿੰਡ ਤੇ ਕਿਉਂ ਭਾਰ ਪਾਈਏ ਆਪਾਂ? ਆਪਾਂ ਸੋਚ ਸਕਦੇ ਹਾਂ ਕਿ ਜਿੰਨੇ ਜ਼ਿਲ੍ਹੋਂ ਬਾਹਰੋਂ ਆਉਂਦੇ ਨੇ, ਇਸ ਮੋਰਚੇ ਨੂੰ ਆਪਾਂ ਪੱਕੇ ਮੋਰਚੇ ਦੇ ਤੌਰ ਤੇ, ਜਿਵੇਂ ਆਪਣੇ ਚੰਡੀਗੜ੍ਹ ਲੰਗਰ ਚੱਲਦੇ ਹੁੰਦੇ ਆ, ਕੋਈ ਪ੍ਰਪੋਜ਼ਲ ਸਕੀਮ ਬਣਾਈਏ, ਪੱਕਾ ਅੱਡਾ ਬਣਾ ਲਈਏ, ਇੱਥੇ ਹੀ ਲੱਗਣ ਤੜਕੇ, ਕੋਈ ਇਹੋ ਜਿਹੀ ਥਾਂ ਦੇਖ ਲਈਏ, ਜਾਣੀ ਐ ਜੱਗੇ ਅੱਡੇ ਜਮਾਈਏ, ਦਿਨ ਤੇ ਰਾਤ ਮੋਰਚਾ ਚੱਲਦਾ ਰਹੇ। ਕੋਈ ਜਗ੍ਹਾ ਦੇਖ ਲਈ ਜਾਵੇ ਖੁੱਲ੍ਹੀ, ਤੇ ਉੱਥੇ ਐ ਮੋਰਚਾ ਚੱਲਦਾ ਰਹੇ ਤੇ ਆਪਣਾ ਉਹ ਹੁੰਦੇ ਰਹਿਣ ਬੰਦੇ। ਯਾਨੀ ਜੇ ਇਹ ਵੱਡਾ ਮੋਰਚਾ ਜਾਂਦਾ ਤਾਂ ਬੋੜੀਆਂ ਜਿਹੜੀਆਂ ਛੋਟੀਆਂ ਛੋਟੀਆਂ ਜ਼ਮੀਨਾਂ ਲੈਣ ਦੀਆਂ ਗੱਲਾਂ ਆ ਰਹੀਆਂ ਨੇ ਨਾ, ਇੱਕ ਵਾਰੀ ਕਾਰਪੋਰੇਟ ਨੂੰ ਵੀ ਪਿੱਛੇ ਮੁੜਨਾ ਪਊਗਾ, ਕਿਉਂਕਿ ਕਾਰਪੋਰੇਟ ਵਿਦੇਸ਼ੀ ਸ਼ਾਹੂਕਾਰ ਹੈ। ਵਿਦੇਸ਼ੀ ਸ਼ਾਹੂਕਾਰ ਪੈਸਾ ਲਾਉਣ ਤੋਂ ਝਿਜਕਦਾ ਉੱਥੇ ਹੈ ਜਿੱਥੇ ਬਗਾਵਤ ਹੁੰਦੀ ਹੋਵੇ। ਜਿੱਥੇ ਲੋਕ ਬਗਾਵਤਾਂ ਕਰਨ ਵਾਸਤੇ ਤਿਆਰ ਹੋਣ, ਉੱਥੇ ਸਰਕਾਰ ਨੂੰ ਐਗਰੀਮੈਂਟ ਕਰਨਾ ਪੈਂਦਾ ਹੈ ਕਾਰਪੋਰੇਟ ਨਾਲ ਕਿ ਜੇ ਸੋ ਬਗਾਵਤ ਹੋਊ, ਉਹਨੂੰ ਦੱਬਾਂਗੇ ਅਸੀਂ, ਉਹਨੂੰ ਕਾਨੂੰਨ ਬਣਾਵਾਂਗੇ ਅਸੀਂ। ਇਹੋ ਜਿਹੇ ਵਾਅਦੇ ਤਾਂ ਇਹਨਾਂ ਨੇ ਪਹਿਲਾਂ ਕੀਤੇ ਹੋਏ ਨੇ, ਪਰ ਇਹਨਾਂ ਦੇ ਵਾਅਦੇ ਕਰਨ ਤੋਂ ਬਾਅਦ ਵੀ ਜਦੋਂ ਉਹ ਵਾਅਦੇ ਇੰਪਲੀਮੈਂਟ ਕਰਨ 'ਚ ਕਾਮਯਾਬ ਨਹੀਂ ਹੁੰਦੇ, ਬਗਾਵਤਾਂ ਉੱਠਦੀਆਂ ਨੇ। ਨੰਦੀਗ੍ਰਾਮ ਦੇ ਫੈਸਲੇ ਵੀ ਵਾਪਸ ਲੈਣੇ ਪੈ ਗਏ, ਛੰਨਾ ਦਾ ਅਵਾਰਡ ਵੀ ਰੱਦ ਕਰਨਾ ਪੈ ਗਿਆ। ਜਦੋਂ ਇਧਰੋਂ ਬਈ ਉੱਠੀ ਪੱਛਮ ਦੀ ਹਨੇਰੀ ਨੂੰ ਅੱਗੇ ਨੱਕਾ ਮਾਰਨ ਨੂੰ, ਦਰਿਆਵਾਂ ਨੂੰ ਬੰਨ੍ਹ ਮਾਰਨ ਵਾਸਤੇ ਜਨਤਾ ਤਿਆਰ ਹੁੰਦੀ ਆ, ਵੀ ਪਾਣੀ ਪਿੱਛੇ ਮੁੜਦਾ ਤੇ ਪਿਛਲੇ ਨੂੰ ਨੁਕਸਾਨ ਕਰਦਾ ਜਾ ਕੇ।
ਆਹ ਜੇ ਫੈਸਲਾ ਕਰ ਲੈਣਾ ਬਾਈ, ਪੁਸ਼ਤਾਂ ਦੇ ਵਾਸਤੇ ਰੋਟੀ ਬਚਾ ਲਓਗੇ ਤੁਸੀਂ। ਗੱਲ ਭਾਵੇਂ ਵੱਡੀ ਹੈ, ਗੱਲ ਬਹੁਤ ਵਧੀਆ। ਇਹ ਨਹੀਂ ਪਤਾ ਆਪਣੇ ਚੋਂ ਕਦੋਂ ਕਿਸੇ ਨੇ ਕਦੋਂ ਲੱਗ ਜਾਣਾ। ਜਿੰਦਾ ਤਾਂ ਲੱਗ ਗਿਆ ਬਾਈ, ਦੋ ਲਾਸ਼ਾਂ ਤਾਂ ਆਪਣੀਆਂ ਹਸਪਤਾਲ 'ਚ ਪਈਆਂ ਨੇ ਹੁਣ ਵੀ, ਦੋ ਤਿੰਨ ਬੈੱਡਾਂ ਤੇ ਪਏ ਆ, ਤਿੰਨ ਭੈਣਾਂ ਚਲੀਆਂ ਗਈਆਂ ਪਹਿਲਾਂ, ਉਹਦਾ ਦਾਹ ਸੰਸਕਾਰ ਵੀ ਕਰਤਾ। ਤੇ ਕੀ ਪਤਾ ਫਿਰ ਆਪਣੀ ਕਦੋਂ ਕਿੱਥੇ ਕਿਹਦੀ ਕਿਹੜੇ ਟਿਕਾਣੇ ਤੇ ਲੱਗ ਜੇ, ਕੀ ਪਤਾ ਵਧੀਆ ਕਿਹੜੀ ਗੱਲ ਹੁੰਦੀ ਆ ਬਈ। ਫਿਰ ਸਾਨੂੰ ਐਂ ਕਹਿ ਦੋਗੇ ਵੀ ਤੁਸੀਂ ਤਾਂ ਆਪਦੀ ਪੂਰੀ ਲਈ ਖੜੇ ਹੋ, ਹੁਣ ਸਾਨੂੰ ਮਰਵਾਓਗੇ। ਐ ਨਹੀਂ ਹੈ ਬਾਈ, ਇੱਥੇ ਨਹੀਂ ਪਤਾ ਕਿਹਦੀ ਵਾਰੀ ਆਉਂਦੀ ਹੈ। ਸੋ ਇਸ ਕਰਕੇ ਬਾਹਲਾ ਇੱਕ ਕੰਟਰੋਲ 'ਚ। ਕੱਲ੍ਹ ਚੰਗਾ ਕੀਤਾ ਤੁਸੀਂ, ਮੈਨੂੰ ਐਂ ਲੱਗੀ ਜਾਂਦਾ ਸੀ ਵੀ ਯਾਰ ਨੌਜਵਾਨ ਕਿਤੇ ਬੇਕਾਬੂ ਨਾ ਹੋ ਜਾਣ। ਜਦੋਂ ਅਸੀਂ ਐ ਤੁਰਦੇ ਆ ਕਦੋਂ ਕਾਫਲਾ ਮੂਹਰੇ ਭੇੜ ਲੈਣ ਦੀ ਮਾਨਸਿਕਤਾ ਬਣਾ ਕੇ, ਉਦੋਂ ਜੇ ਤੁਸੀਂ ਕੰਟਰੋਲ 'ਚ ਹੋਵੋਗੇ ਨਾ, ਦੁਸ਼ਮਣ ਤੇ ਬਹੁਤ ਅਸਰ ਪੈਂਦਾ। ਅਸੀਂ ਕਹੀਏ ਖੜ ਜਾਓ, ਉਹ ਕਹਿੰਦਾ ਹਟ ਜਾ, ਹਟ ਜਾ ਭਰਾ, ਤੂੰ ਕੌਣ ਹੁੰਦਾ, ਖੜ ਜਾ, ਹੁਣ ਖੜਨ ਦਾ ਵੇਲਾ, ਬਸ ਮਾਰ ਦਾਂਗੇ। ਜੇ ਤੁਸੀਂ ਐਂ ਕਹਿਤਾ ਵੀ ਖੜਨ ਦਾ ਵੇਲਾ, ਸਮਝੋ ਗਏ, ਫਿਰ ਦੁਸ਼ਮਣ ਉੱਤੋਂ ਦੀ ਪਊਗਾ। ਇਸ ਕਰਕੇ ਕੰਟਰੋਲ ਨਾਲ, ਜਾਬਤੇ ਨਾਲ ਥੋੜੇ ਬੰਦੇ ਵੀ ਬਹੁਤੇ ਬੰਦਿਆਂ ਨੂੰ ਹਰਾਉਣ 'ਚ ਕਾਮਯਾਬ ਹੋ ਜਾਂਦੇ। ਜਦੋਂ ਸਕੀਮ ਤੋਂ ਬਾਹਰ ਹੁੰਦੇ ਹੋ, ਆਪੋ ਆਪਦੀ ਮਰਜ਼ੀ ਕਰਦੇ ਹੋ, ਕਿਉਂਕਿ ਮੈਂ ਝੰਡਾ ਸਿੰਘ ਨਾਲ ਜਿੱਦੇ ਦੇਖੇ ਨੇ ਦੋ ਤਿੰਨ ਮੁੰਡੇ ਵੀ ਸਾਡੇ ਤਾਂ ਯਾਰ ਡਾਂਗਾਂ ਮਾਰ ਗਏ ਉਹ, ਸਾਡੇ ਤਾਂ ਆਹ ਕਰ ਗਏ, ਹੁਣ ਤੁਸੀਂ ਕਹੀ ਜਾਂਦੇ ਹੋ, ਠਹਿਰ ਜਾਓ, ਠਹਿਰ ਜਾਓ। ਸੋਡੇ ਨਾਲੋਂ ਕਾਹਲੇ ਆ ਬਾਈ ਅਸੀਂ। ਜਦੋਂ ਕਿਸੇ ਦੇ ਡਾਂਗ ਵੱਜਦੀ ਹੈ, ਜਦੋਂ ਕਿਸੇ ਦੀ ਬਾਂਹ ਟੁੱਟਦੀ ਹੈ ਨਾ ਬਾਈ, ਅਸੀਂ ਉਹ ਘਰੇ ਜਾਣਾ ਹੁੰਦਾ। ਸਾਨੂੰ ਘਰੇ ਜਾਣ ਤੋਂ ਪਹਿਲਾਂ 100 ਵਾਰ ਸੋਚ ਕੇ ਪੈਰ ਧਰਨਾ ਪੈਂਦਾ, ਸਾਡੀ ਮਿੱਟੀ ਨਿਕਲਦੀ ਹੈ ਪੈਰਾਂ ਦੀ। ਜਦੋਂ ਕਿਸੇ ਘਰ ਦਾ ਬੰਦਾ ਸ਼ਹੀਦ ਹੋ ਜਾਂਦਾ ਨਾ ਬਾਈ, ਉਹਦੇ ਘਰੇ ਜਦੋਂ ਅਸੀਂ ਬੈਠਣ ਜਾਂਦੇ ਹਾਂ, ਸਾਨੂੰ ਐਂ ਲੱਗੀ ਜਾਂਦਾ ਵੀ ਯਾਰ ਤੇਰੇ ਹੱਥੋਂ ਮਰ ਗਿਆ ਬੰਦਾ, ਜਦੋਂ ਕਿ ਦੁਨੀਆ ਨੂੰ ਪਤਾ ਹੈ ਅੰਦੋਲਨ 'ਚ ਮਰਿਆ। ਆਪਦੇ ਮੋਢੇ ਤੇ ਆਪਦੇ ਪੁੱਤ ਦੀ ਤੇ ਆਪਦੇ ਭਰਾ ਦੀ ਅਰਥੀ ਚੱਕਣੀ ਬਹੁਤ ਔਖੀ ਹੈ ਸਾਡੇ। ਜੀ ਨਹੀਂ ਕਰਦਾ ਸਾਨੂੰ ਇਹਨਾਂ ਭੇੜਾਂ 'ਚ ਪਾਉਣ ਨੂੰ, ਪਰ ਕਰੀਏ ਵੀ ਕੀ, ਐਦੋਂ ਉਰੇ ਸਰਦੇ। ਫੇਰ ਤੁਸੀਂ ਕਦੇ ਵੀ ਨਹੀਂ ਹਾਰਦੇ। ਦਾਅਵਾ ਇਹ ਤੇ ਅਸੀਂ ਕਦੇ ਵੀ ਨਹੀਂ ਹਾਰਦੇ।
ਅੱਜ ਦੀਆਂ ਕਈਆਂ ਗੱਲਾਂ ਦੇਖ ਲਿਓ, ਸੁਣ ਲਿਓ, ਮਰੇ ਤੋਂ ਬਾਅਦ ਦੀਆਂ ਗੱਲਾਂ ਸੁਣ ਲਿਓ, 2 ਸਾਲ ਨੂੰ ਸੁਣ ਲਿਓ, 4 ਸਾਲ ਨੂੰ ਸੁਣ ਲਿਓ। ਜ਼ਿੰਦਗੀ ਜਿਉਣ ਦਾ ਸਭ ਤੋਂ ਵਧੀਆ ਤਰੀਕਾ ਤੇ ਸਲੀਕਾ ਹੀ ਸਿਰਫ ਇਹ ਹੈ ਮਿੱਤਰੋ ਕਿ ਨਿਹੱਕੇ ਨਾ ਲੜੋ ਤੇ ਹੱਕਾਂ ਦੇ ਪਿੱਛੇ ਨਾ ਹਟੋ, ਜਿੱਤ ਤੁਹਾਡੀ ਹੋਊਗੀ। ਧੰਨਵਾਦ।